ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ lok geet ਲੈ ਕੇ ਆਏ ਹਾਂ। ਇਹ lok geet ਮਾਪਿਆਂ ਦੇ ਤੇ ਸਾਡੇ ਭੈਣਾਂ ਭਰਾਵਾਂ ਦੇ ਪਿਆਰ ਨੂੰ ਦਰਸਾਉਂਦਾ ਹੋਇਆ lok geet ਹੈ। ਇਹ ਉਸ ਟਾਈਮ ਦੀ ਯਾਦ ਦਿਵਾਉਂਦਾ ਜਦੋਂ ਅਸੀਂ ਇਕੱਠੇ ਭੈਣਾਂ ਭਰਾ, ਸਹੇਲੀਆਂ ਇਕੱਠੀਆਂ ਹੋ ਕੇ ਵਿਹੜਿਆਂ ਦੇ ਵਿੱਚ ਦਰੀਆਂ ਬੁਣਿਆ ਕਰਦੀਆਂ ਸੀ, ਖੇਸੀਆਂ ਦੇ ਬੰਬਲ ਵੱਟਿਆ ਕਰਦੀਆਂ ਸੀ ਤੇ ਆਪਣੀਆਂ ਨਾਨੀਆਂ ਦਾਦੀਆਂ ਕੋਲੋਂ ਚਰਖੇ ਕੱਤਣੇ ਸਿੱਖਦੀਆਂ ਸੀ। ਇਹ ਉਸ ਟਾਈਮ ਨੂੰ ਦਰਸਾਉਂਦੀ ਹੋਈ lok geet ਦੀ ਵੀਡੀਓ ਹੈ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ ਤੇ ਸ਼ਾਇਦ ਤੁਹਾਨੂੰ ਵੀ ਉਹ ਦਿਨ ਯਾਦ ਆਉਣਗੇ ਗੀਤ ਸੁਣ ਕੇ। ਸੋ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਅਜੇ ਤੱਕ ਸਾਡਾ YouTube channel subscribe ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਸੋ ਲਓ ਫਿਰ ਆਓ ਅੱਜ ਆਪਾਂ ਇਸ lok geet ਦਾ ਆਨੰਦ ਮਾਣੀਏ।
ਕੱਚਾ ਕੋਠਾ ਪੱਕੇ ਦਰਵਾਜ਼ੇ, ਜਿੱਥੇ ਵਸਦੇ ਆ ਧਰਮੀ ਮਾਪੇ, ਮਨਾ ਚੱਲ ਚਲੀਏ। ਕੱਚਾ ਕੋਠਾ ਪੱਕੇ ਦਰਵਾਜ਼ੇ, ਜਿੱਥੇ ਵਸਦੇ ਆ ਵੀਰੇ ਰਾਜੇ, ਮਨਾ ਚੱਲ ਚਲੀਏ। ਕੱਚਾ ਕੋਠਾ ਪੱਕੇ ਦਰਵਾਜ਼ੇ, ਜਿੱਥੇ ਵਸਦੇ ਆ ਧਰਮੀ ਮਾਪੇ, ਮਨਾ ਚੱਲ ਚਲੀਏ। ਕੱਚੇ ਕੋਠੇ ਤੇ ਰੱਖਦੀਆਂ ਚਾਬੀਆਂ, ਜਿੱਥੇ ਵਸਦੀਆਂ ਸੋਹਣੀਆਂ ਭਾਬੀਆਂ, ਮਨਾ ਚੱਲ ਚਲੀਏ। ਕੱਚੇ ਕੋਠੇ ਤੇ ਬੈਠਾ ਬਟੇਰਾ, ਜਿੱਥੇ ਖੇਡਦੇ ਭਤੀਜੇ ਮੇਰੇ, ਚੱਲ ਚਲੀਏ। ਕੱਚੇ ਕੋਠੇ ਤੇ ਬੈਠੇ ਬਟੇਰੇ, ਜਿੱਥੇ ਖੇਡਦੇ ਭਤੀਜੇ ਮੇਰੇ, ਮਨਾ ਚੱਲ ਚਲੀਏ। ਚੱਲ ਚਲੀਏ ਬਾਬਲ ਦੇ ਵਿਹੜੇ, ਮਨਾ ਚੱਲ ਚਲੀਏ। ਕੱਚਾ ਕੋਠਾ ਤੇ ਰੌਣਕਾਂ ਸੀ ਵਿਹੜੇ, ਜਿੱਥੇ ਦਿੱਤੇ ਸੀ ਚਰਖੇ ਨੂੰ ਗੇੜੇ, ਮਨਾ ਚੱਲ ਚਲੀਏ। ਚੱਲ ਚਲੀਏ ਓ ਬਾਬਲ ਦੇ ਵਿਹੜੇ, ਮਨਾ ਚੱਲ ਚਲੀਏ। ਕੱਚਾ ਕੋਠਾ ਤੇ ਤਖ਼ਤਾਂ ਦੇ ਓਹਲੇ, ਜਿੱਥੇ ਖੇਡੇ ਸੀ ਗੁੱਡੀਆਂ ਪਟੋਲੇ, ਮਨਾ ਚੱਲ ਚਲੀਏ। ਚੱਲ ਚਲੀਏ ਓ ਬਾਬਲ ਦੇ ਵਿਹੜੇ, ਮਨਾ ਚੱਲ
ਚਲੀਏ।
ਕੱਚੇ ਕੋਠੇ ਤੇ ਚਿੜੀਆਂ ਦੀਆਂ ਡਾਰਾਂ, ਜਿੱਥੇ ਲੁੱਟੀਆਂ ਸੀ ਮੌਜ ਬਹਾਰਾਂ, ਮਨਾ ਚੱਲ ਚਲੀਏ। ਚੱਲ ਚਲੀਏ ਓ ਬਾਬਲ ਦੇ ਵਿਹੜੇ, ਮਨਾ ਚੱਲ ਚਲੀਏ। ਕੱਚਾ ਕੋਠਾ ਤੇ ਨਿੱਭ ਨਿਸ਼ਾਨੀ, ਜਿੱਥੇ ਜੰਮੀ ਸੀ ਤੇ ਚੜ੍ਹੀ ਸੀ ਜਵਾਨੀ, ਮਨਾ ਚੱਲ ਚਲੀਏ। ਚੱਲ ਚਲੀਏ ਓ ਬਾਬਲ ਦੇ ਵਿਹੜੇ, ਮਨਾ ਚੱਲ ਚਲੀਏ। ਕੱਚਾ ਕੋਠਾ ਪੱਕੇ ਦਰਵਾਜ਼ੇ, ਜਿੱਥੇ ਵਸਦੇ ਆ ਧਰਮੀ ਮਾਪੇ।
ਮਨਾ ਚੱਲ ਚੱਲੀਏ।